ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਚੌਥਾ। ਜਿਨ ਕੀਆ ਤੇਨ ਦੇਖਿਆ ਜਗ ਧੰਧੜੈ ਲਾਇਆ। ਦਾਨ ਤੇਰਾ ਘਾਟ ਚਾਨਣਾ ਤਨ ਚੰਦ ਦੀ ਪਾਇਆ। ਚੰਦੋ ਦੀ ਪਾਇਆ ਦਾਨ ਹਰ ਕੈ ਦੁਖ ਅੰਧੇਰਾ ਉੱਠ ਗਿਆ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਚੰਦੋ ਦੀ ਪਾਇਆ, ਇੱਥੇ ਠਮਕ। ਦਾਨ ਹਰ ਕੈ, ਇੱਥੇ ਵਿਸਰਾਮ ਹੈ। ਦੁਖ ਅੰਧੇਰਾ ਉੱਠ ਗਿਆ।
ਗੁਣ ਜੰਜ ਲਾੜੇ ਨਾਲ ਸੋਹੈ ਪਰਖ ਮੋਹਣੀਐ ਲਿਆ।
ਹਾਂਜੀ, ਗੁਣ ਜੰਨ, ਇੱਥੇ ਠਮਕ ਲਾ ਦੇਣੀ ਹੈ। ਲਾੜੇ ਨਾਲ ਸੋਹੈ, ਇੱਥੇ ਵਿਸਰਾਮ ਹੈ। ਪਰਖ ਮੋਹਣੀਐ ਲਇਆ।
ਵਿਵਾਹ ਹੋਆ ਸੋਭ ਸੇਤੀ ਪੰਚ ਸਬਦੀ ਆਇਆ।
ਇੱਥੇ ਧਿਆਨ ਨਾਲ ਵਿਵਾਹ ਹੀ ਉਚਾਰਨ ਕਰਨਾ, ਵਿਆਹ ਨਹੀਂ ਕਹਿਣਾ, ਕਈ ਵਿਆਹ ਕਹਿ ਜਾਂਦੇ ਨੇ।
ਜਿਨ ਕੀਆ ਤਿਨ ਦੇਖਿਆ ਜਗ ਧੰਧੜੈ ਲਾਇਆ। ਹਉ ਬਲਿਹਾਰੀ ਸਾਜਨਾ ਮੀਤਾ ਅਵਰੀਤਾ। ਇਹੋ ਤਨ ਜਿਨ ਸਿਉ ਗਾਡਿਆ ਮਨ ਲੀਅੜਾ ਦੀਤਾ। ਲਿਆ ਤਾ ਦੀਆ ਮਾਨ ਜਿਨ ਸਿਉ ਸੇ ਸੱਜਣ ਕਿਉ ਵਿਸਰਹਿ। ਜਿਨ ਦਿਸ ਆਇਆ ਹੋ ਹਿਰਲੀਆ ਜੀ ਅਸੇਤੀ ਗਹਿ ਰਹੇ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਜੇਨ, ਇੱਥੇ ਯਮਕ ਲਾ ਦੇਣੀ ਹੈ। ਦਿਸ ਆਇਆ, ਦਿਸ ਆਇਆ ਇਕੱਠਾ ਹੀ ਪਾਠ ਕਰਨਾ ਹੈ। ਜੇਨ ਦਿਸ ਆਇਆ ਹੋਹਿ ਰਲੀਆ, ਇੱਥੇ ਵਿਸਰਾਮ ਹੈ। ਜੀ ਅਸੇਤੀ ਗਹਿ ਰਹਿ।
ਜਿਨ ਦਿਸ ਆਇਆ ਹੋ ਹਿਰਲੀਆ ਜੀ ਸੇਤੀ ਗਹਿ ਰਹੈ। ਸਗਲ ਗੁਣ ਅਵਗਣ ਨਾ ਕੋਈ ਹੋਹਿ ਨੀਤਾ ਨੀਤਾ।
ਜੀ ਸਗਲ ਗੁਣ ਅਵਗਣ ਨਾ ਕੋਈ, ਇੱਥੇ ਵਿਸਰਾਮ। ਹੋਹਿ ਨੀਤਾ ਨੀਤਾ।
ਹਉ ਬਲਿਹਾਰੀ ਸਾਜਨਾ ਮੀਤਾ ਅਵਰੀਤਾ। ਗੁਣਾ ਕਾ ਹੋਐ ਵਾਸੁਲਾ ਕੱਢ ਵਾਸ ਲਈਜੈ। ਜੇ ਗੁਣ ਹੋਵਨ ਸਾਜਨਾ ਮਿਲ ਸਾਜ ਕਰੀਜੈ। ਸਾਜ ਕਰੀਜੈ ਗੁਣ ਹੈ ਕੇਰੀ ਛੋੜ ਅਵਗਣ ਚੱਲੀਐ। ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪੇੜ ਮੱਲੀਐ।
ਆਪਣਾ ਪੇੜ ਮੱਲੀਐ।
ਜਿੱਥੈ ਜਾਏ ਬਹੀਐ ਭਲਾ ਕਹੀਐ ਝੋਲ ਅੰਮ੍ਰਿਤ ਪੀਜੈ।
ਜਿੱਥੈ ਜਾਏ ਬਹੀਐ ਭਲਾ ਕਹੀਐ, ਇੱਥੇ ਵਿਸਰਾਮ ਹੈ।
ਝੋਲ ਅੰਮ੍ਰਿਤ ਪੀਜੈ।
ਗੁਣਾ ਕਾ ਹੋਵੈ ਵਾਸੁਲਾ ਕੱਢ ਵਾਸ ਲਈਜੈ। ਆਪ ਕਰੇ ਕਿਸ ਆਖੀਐ ਹੋਰ ਕਰੇ ਨਾ ਕੋਈ। ਆਖਣ ਤਾ ਕਉ ਜਾਈਐ ਜੇ ਭੁੱਲੜਾ ਹੋਈ।
ਆਖਣ ਪਦ ਤੇ ਜੇ ਪਦ ਤੇ ਯਮਕ ਲਾ ਦੇਣੀ ਹੈ।
ਜੇ ਹੋਏ ਭੂਲਾ ਜਾਏ ਕਹੀਐ ਆਪ ਕਰਤਾ ਕਿਉ ਭੁੱਲੈ। ਸੁਣੇ ਦੇਖੇ ਬਾਝ ਕਹਿਐ ਦਾਨ ਅਣ ਮੰਗਿਆ ਦਿਵੈ।
ਸੁਣੇ ਦੇਖੇ ਬਾਝ ਕਹਿਐ, ਇੱਥੇ ਵਿਸਰਾਮ। ਦਾਨ ਅਣ ਮੰਗਿਆ ਦਿਵੈ, ਦਿਵੈ ਪੋਲਾ ਹੀ ਉਚਾਰਨ ਕਰ।
ਸੁਣੇ ਦੇਖੇ ਬਾਝ ਕਹਿਐ ਦਾਨ ਅਣ ਮੰਗਿਆ ਦਿਵੈ। ਦਾਨ ਦੇ ਦਾਤਾ ਜਗ ਵਿਧਾਤਾ ਨਾਨਕਾ ਸੱਚ ਸੋਈ। ਆਪ ਕਰੇ ਕਿਸ ਆਖੀਐ ਹੋਰ ਕਰੇ ਨਾ ਕੋਈ।
ਸੂਹੀ ਮਹੱਲਾ ਪਹਿਲਾ। ਮੇਰਾ ਮਨ ਰਾਤਾ ਗੁਣ ਰਵੈ, ਮਨ ਭਾਵੈ ਸੋਈ। ਗੁਰ ਕੀ ਪੌੜੀ ਸਾਚ ਕੀ ਸਾਚਾ ਸੁਖ ਹੋਈ। ਸੁਖ ਸਹਿਜ ਆਵੈ ਸਾਚ ਭਾਵੈ, ਸਾਚ ਕੀ ਮਤ ਕਿਉ ਟਲੈ।
ਸੁਖ ਸਹਿਜ ਆਵੈ, ਇੱਥੇ ਠਮਕ। ਸਾਚ ਭਾਵੈ, ਇੱਥੇ ਵਿਸਰਾਮ ਹੈ। ਸਾਚ ਕੀ ਮੱਤ, ਇੱਥੇ ਠਮਕ, ਕਿਉ ਟਲੈ।
ਇਸਨਾਨ ਦਾਨ ਸੋ ਗਿਆਨ ਮੱਜਨ, ਆਪ ਅਛਲਿਓ ਕਿਉ ਛਲੈ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਇਸਨਾਨ ਦਾਨ ਸੁਗਿਆਨ ਮੱਜਨ, ਸੁਗਿਆਨ ਇਕੱਠਾ ਹੀ ਪਾਠ ਹੈ, ਮੱਜਨ ਕਸ ਕੇ ਕਹਿਣਾ, ਇੱਥੇ ਵਿਸਰਾਮ ਲਾ ਦੇਣਾ। ਆਪ ਅਛਲਿਓ, ਅਛਲਿਓ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਪੋਲਾ ਬੋਲਣਾ ਹੈ। ਆਪ ਅਛਲਿਓ ਕਿਉ ਛਲੈ।
ਪਰਪੰਚ ਮੋਹ ਵਿਕਾਰ ਥਾਕੇ, ਕੂੜ ਕਪਟ ਨਾ ਦੋਈ। ਮੇਰਾ ਮਨ ਰਾਤਾ ਗੁਣ ਰਵੈ, ਮਨ ਭਾਵੈ ਸੋਈ। ਸਾਹਿਬ ਸੋ ਸਾਲਾਹੀਐ, ਜਿਨ ਕਾਰਨ ਕੀਆ। ਮੈਲ ਲਾਗੀ ਮਨ ਮੈਲਿਐ, ਕਿਨੈ ਅੰਮ੍ਰਿਤ ਪੀਆ। ਮਾਥ ਅੰਮ੍ਰਿਤ ਪੀਆ ਇਹੋ ਮਨ ਦੀਆ।
ਅੰਮ੍ਰਿਤ, ਮੰਮੇ ਦੀ ਸਿਹਾਰੀ ਲਾ ਕੇ ਬੋਲਿਆ ਕਰ ਰਾਰੇ ਨੂੰ। ਮਾਥ ਪੋਲਾ ਬੋਲਣਾ ਹੈ। ਮਾਥ ਅੰਮ੍ਰਿਤ ਪੀਆ ਇਹੋ ਮਨ ਦੀਆ।
ਮਾਥ ਅੰਮ੍ਰਿਤ ਪੀਆ ਇਹੋ ਮਨ ਦੀਆ। ਗੁਰ ਪਹਿ ਮੋਲ ਕਰਾਇਆ, ਆਪਨੜਾ ਪ੍ਰਭ ਸਹਿਜ ਪਛਾਤਾ।
ਆਪਨੜਾ, ਆਪਨ ਧੇੜਾ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਆਪਨੜਾ ਪ੍ਰਭ ਸਹਿਜ ਪਛਾਤਾ।
ਜਾ ਮਨ ਸਾਚੈ ਲਾਇਆ, ਤਿਸ ਨਾਲ ਗੁਣ ਗਾਵਾ ਜੇ ਤਿਸ ਭਾਵਾ, ਕਿਉ ਮਿਲੈ ਹੋਏ ਪਰਾਇਆ। ਸਾਹਿਬ ਸੋ ਸਾਲਾਹੀਐ, ਜਿਨ ਜਗਤ ਉਪਾਇਆ। ਆਏ ਗਿਆ ਕੀ ਨਾ ਆਇਓ, ਕਿਉ ਆਵੈ ਜਾਤਾ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਆਏ ਗਿਆ, ਇੱਥੇ ਠਮਕ ਲਾ ਦੇਣੀ ਹੈ। ਕੀ ਨਾ ਆਇਓ, ਇੱਥੇ ਵਿਸਰਾਮ ਹੈ। ਕਿਉ ਆਵੈ ਜਾਤਾ।
ਪ੍ਰੀਤਮ ਸਿਉ ਮਨ ਮਾਨਿਆ, ਹਰ ਸੇਤੀ ਰਾਤਾ।
ਸਿਓ ਮਨ ਨਹੀਂ ਕਹਿਣਾ, ਪ੍ਰੀਤਮ ਸਿਓ ਮਨ ਮਾਨਿਆ ਹਰ ਸੀਤੀ ਰਾਤਾ।
ਪ੍ਰੀਤਮ ਸਿਉ ਮਨ ਮਾਨਿਆ, ਹਰ ਸੇਤੀ ਰਾਤਾ। ਸਾਹਿਬ ਰੰਗ ਰਾਤਾ ਸੱਚ ਕੀ ਬਾਤਾ, ਜਿਨ ਬਿੰਬ ਕਾ ਕੋਟ ਉਸਾਰਿਆ।
ਜਿਨ ਪਦ ਤੇ ਯਮਕ ਲਾ ਦੇਣੀ ਹੈ।
ਪੰਚ ਭੂ ਨਾਇਕੋ ਆਪ ਸਿਰੰਦਾ, ਜਿਨ ਸੱਚ ਕਾ ਪਿੰਡ ਸਵਾਰਿਆ।
ਪੰਚ ਭੂ ਨਾਇਕੋ, ਇਸ ਸੰਬੰਧਕ ਪਾਠ ਹੈ। ਪੰਚ ਭੂ ਨਾਇਕੋ ਆਪ ਸਿਰੰਦਾ, ਇੱਥੇ ਵਿਸਰਾਮ ਹੈ। ਜੇਨ ਇੱਥੇ ਯਮਕ ਲਾ ਦੇਣੀ ਹੈ। ਸੱਚ ਕਾ ਪਿੰਡ ਸਵਾਰਿਆ।
ਹਮ ਅਵਗਣਿਆਰੇ ਤੂੰ ਸੁਣ ਪਿਆਰੇ, ਤੁਧ ਭਾਵੈ ਸੱਚ ਸੋਈ। ਆਵਣ ਜਾਣਾ ਨਾ ਥੀਐ, ਸਾਚੀ ਮਤ ਹੋਈ।
ਆਵਣ ਜਾਣਾ ਨਾ ਥੀਐ, ਇੱਥੇ ਵਿਸਰਾਮ, ਸਾਚੀ ਮਤ ਹੋਈ।
ਅੰਜਣ ਤੈਸਾ ਅੰਜੀਐ, ਜੈਸਾ ਪਿਰ ਭਾਵੈ। ਸਮਝੈ ਸੂਝੈ ਜਾਣੀਐ, ਜੇ ਆਪ ਜਣਾਵੈ।
ਜੇ ਆਪ ਜਾਣ ਆਵੈ, ਜਿਹਦੇ ਕੰਨਾ ਲਾ ਕੇ ਜੇ ਆਪ ਜਾਣ ਆਵੈ।
ਸਮਝੈ ਸੂਝੈ ਜਾਣੀਐ, ਜੇ ਆਪ ਜਾਣਾਵੈ। ਆਪ ਜਾਣਾਵੈ ਮਾਰਗ ਪਾਵੈ, ਆਪੇ ਮਨੁਆ ਲੇਵਏ। ਕਰਮ ਸੋ ਕਰਮ ਕਰਾਏ ਆਪੇ, ਕੀਮਤ ਕੌਣ ਅਪੇਵਏ।
ਕਰਮ ਸੁਕਰਮ, ਸੁਕਰਮ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ। ਕਰਮ ਸੁਕਰਮ ਕਰਾਏ ਆਪੇ, ਇੱਥੇ ਵਿਸਰਾਮ। ਕੀਮਤ ਕੌਣ, ਇੱਥੇ ਠਮਕ ਲਾ ਦੇਣੀ ਹੈ। ਅਪੇ ਵਏ,
ਤੰਤ ਮੰਤ ਪਾਖੰਡ ਨਾ ਜਾਣਾ RAM।
ਭੇਵੈ ਅਭੇਵੈ,
ਅਪੇ ਵਏ,
ਅਭੇਵ ਇਹ ਨਹੀਂ ਨਾ ਕਰਨਾ।
ਹਾਂ ਅਪੇ ਇਹ ਨਹੀਂ ਕਰਨਾ।
ਤੰਤ ਮੰਤ ਪਾਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ। ਅੰਜਨ ਨਾਮ ਤਿਸੈ ਤੇ ਸੂਝੈ, ਗੁਰ ਸਬਦੀ ਸੱਚ ਜਾਣਿਆ। ਸਾਜਨ ਹੋਵਣ ਆਪਣੇ, ਕਿਉ ਪਰ ਘਰ ਜਾਹੀ।
ਸਾਜਨ ਹੋਵਨ ਆਪਣੇ, ਇੱਥੇ ਵਿਸਰਾਮ।
ਕਿਉ ਇੱਥੇ ਯਮਕ ਲਾ ਦੇਣੀ ਹੈ, ਪਰ ਘਰ ਜਾਹੀ।
ਸਾਜਨ ਰਾਤੇ ਸੱਚ ਕੇ ਸੰਗੇ ਮਨ ਮਾਹੀ, ਮਨ ਮਾਹਿ ਸਾਜਨ ਕਰਹਿ ਰਲੀਆ, ਕਰਮ ਧਰਮ ਸਵਾਇਆ। 8-60 ਤੀਰਥ ਪੁੰਨ ਪੂਜਾ, ਨਾਮ ਸਾਚਾ ਭਾਇਆ। ਆਪੇ ਆਪ ਸਾਜੇ ਥਾਪ ਵੇਖੈ, ਤਿਸੈ ਭਾਣਾ ਭਾਇਆ। ਸਾਜਨ ਰੰਗ ਰੰਗੀਲੜੇ, ਰੰਗ ਲਾਲ ਬਣਾਇਆ। ਅੰਧਾ ਆਗੂ ਜੇ ਥੀਐ, ਕਿਉ ਪਾਦਰ ਜਾਣੈ। ਆਪ ਮੁਸੈ ਮਤ ਹੋਚੀਐ, ਕਿਉ ਰਾਹ ਪਛਾਣੈ।
ਆਪ ਮੁਸੈ ਮਤ ਹੁਛੀਐ, ਇੱਥੇ ਵਿਸਰਾਮ। ਕਿਉ ਰਾਹ ਪਛਾਣੈ।
ਕਿਉ ਰਾਹ ਜਾਵੈ ਮਹਿਲ ਪਾਵੈ, ਅੰਧ ਕੀ ਮਤ ਅੰਧਲੀ।
ਕਿਉ ਰਾਹ ਜਾਵੈ, ਇੱਥੇ ਠਮਕ, ਮਹਿਲ ਪਾਵੈ, ਇੱਥੇ ਵਿਸਰਾਮ ਹੈ। ਅੰਧ ਕੀ ਮਤ, ਇੱਥੇ ਠਮਕ, ਅੰਧਲੀ।
ਵਿਣ ਨਾਮ ਹਰ ਕੇ ਕਛ ਨਾ ਸੂਝੈ, ਅੰਧ ਬੂਡੋ ਧੰਦਲੀ।
ਵਿਣ ਨਾਮ ਹਰ ਕੇ ਕਛ ਨਾ ਸੂਝੈ, ਇੱਥੇ ਵਿਸਰਾਮ। ਅੰਧ ਬੁੱਢਾ, ਡੱਡੇ ਤੇ ਕਨੌੜਾ ਲਾ ਕੇ ਉਚਾਰਨ ਕਰਨਾ, ਅੰਧ ਬੁੱਢਾ ਧੰਦਲੀ।
ਦਿਨ ਰਾਤ ਚਾਨਣ ਚਾਉ ਉਪਜੈ, ਸ਼ਬਦ ਗੁਰ ਕਾ ਮਨ ਵਸੈ। ਕਰ ਜੋੜ ਗੁਰ ਪਹਿ ਕਰ ਬੇਨੰਤੀ।
ਬੇਨੰਤੀ ਨਹੀਂ ਕਹਿਣਾ, ਜੇ ਲਾ ਹੋਵੇ ਤੇ ਬੇਨੰਤੀ ਸਿਹਾਰੀ ਹੈ, ਬੇਨੰਤੀ ਉਚਾਰਨ ਕਰਨਾ। ਕਰ ਜੋੜ ਗੁਰ ਪਹਿ ਕਰ ਬੇਨੰਤੀ, ਇੱਥੇ ਵਿਸਰਾਮ ਹੈ।
ਕਰ ਜੋੜ ਗੁਰ ਪਹਿ ਕਰ ਬੇਨੰਤੀ, ਰਾਹ ਪਾਦਰ ਗੁਰ ਦੱਸੈ।
ਰਾਹ ਪਾਦਰ ਗੁਰ ਦੱਸੈ।
ਮਨ ਪਰਦੇਸੀ ਜੇ ਥੀਐ, ਸਭ ਦੇਸ ਪਰਾਇਆ। ਕਿਸ ਪਹਿ ਖੋਲਹੁ ਗੰਠੜੀ।
ਖੋਲਹੁ ਹਾਹਾ ਨਹੀਂ ਹੈ, ਕਿਸ ਪਹਿ ਖੋਲੋ ਗੰਠੜੀ।
ਕਿਸ ਪਹਿ ਖੋਲੋ ਗੰਠੜੀ, ਦੁਖੀ ਭਰ ਆਇਆ। ਦੁਖੀ ਭਰ ਆਇਆ ਜਗਤ ਸਬਾਇਆ, ਕੌਣ ਜਾਣੈ ਬਿਧ ਮੇਰੀਆ।
ਬਿਦ ਪੋਲਾ ਹੀ ਬੋਲਣਾ, ਬਿੱਦ ਨਹੀਂ ਕਹਿ ਦੇਣਾ। ਬਿੱਦ ਕਵਾਂਗੇ ਤਾਂ ਵਿੰਨਨ ਦਾ ਵਾਚਕ ਬਣ ਜਾਏਗਾ। ਬਿੱਦ ਦਾ ਅਰਥ ਹੁੰਦਾ ਢੰਗ, ਤਰੀਕਾ।
ਕੌਣ ਜਾਣੈ ਬਿਧ ਮੇਰੀਆ, ਆਵਣੇ ਜਾਵਣੇ ਖਰੇ ਡਰਾਵਣੇ, ਤੋਟ ਨਾ ਆਵੈ ਫੇਰੀਆ।
ਇੱਥੇ ਦਸ਼ਾ, ਹਾਲਤ ਅਰਥ ਹੈ ਬਿੱਦ ਦਾ।
ਨਾਮ ਵਿਹੂਣੇ ਊਣੇ ਝੂਣੇ, ਨਾ ਗੁਰ ਸ਼ਬਦ ਸੁਣਾਇਆ ਸੁਣਾਇਆ। ਮਨ ਪਰਦੇਸੀ ਜੇ ਥੀਐ, ਸਭ ਦੇਸ ਪਰਾਇਆ। ਗੁਰ ਮਹਿਲੀ ਘਰ ਆਪਣੈ, ਸੋ ਭਰਪੁਰ ਲੀਣਾ। ਸੇਵਕ ਸੇਵਾ ਤਾਂ ਕਰੇ, ਸੱਚ ਸ਼ਬਦ ਪਤੀਣਾ। ਸਬਦੇ ਪਤੀਜੈ ਅੰਕ ਭੀਜੈ, ਸੋ ਮਹਿਲ ਮਹਿਲਾ ਅੰਤਰੇ।
ਸਬਦੇ ਪਤੀਜੈ, ਇੱਥੇ ਠਮਕ, ਅੰਕ ਭੀਜੈ, ਇੱਥੇ ਵਿਸਰਾਮ ਹੈ।
ਸੋ ਮਹਿਲ, ਇੱਥੇ ਠਮਕ ਲਾ ਦੇਣੀ ਹੈ। ਮਹਿਲਾ ਅੰਤਰੇ।
ਆਪ ਕਰਤਾ ਕਰੇ ਸੋਈ, ਪ੍ਰਭ ਆਪ ਅੰਤ ਨਿਰੰਤਰੇ। ਗੁਰ ਸ਼ਬਦ ਮੇਲਾ ਤਾਂ ਸੁਹੇਲਾ, ਬਾਜੰਤ ਅਨਹਦ ਬੀਣਾ। ਗੁਰ ਮਹਿਲੀ ਘਰ ਆਪਣੈ, ਸੋ ਭਰਪੁਰ ਲੀਣਾ। ਕੀਤਾ ਕਿਆ ਸਾਲਾਹੀਐ, ਕਰ ਵੇਖੈ ਸੋਈ। ਤਾ ਕੀ ਕੀਮਤ ਨਾ ਪਵੈ, ਤਾ ਕੀ ਕੀਮਤ ਨਾ ਪਵੈ, ਜੇ ਲੋਚੈ ਕੋਈ। ਕੀਮਤ ਸੋ ਪਾਵੈ ਆਪ ਜਾਣਾਵੈ, ਆਪ ਅਭੁੱਲ ਨਾ ਭੁੱਲਏ।
ਆਪ ਅਭੁੱਲ ਨਾ ਭੁੱਲੇ।
ਜੈ ਜੈਕਾਰ ਕਰਹਿ ਤੁਧ ਭਾਵਹਿ, ਗੁਰ ਕੈ ਸ਼ਬਦ ਅਮੁੱਲਏ।
ਅਮੁੱਲੇ ਵੀ ਕਸ ਕੇ ਬੋਲਣਾ ਹੈ।
ਹੀਣੋ ਨੀਚ ਕਰੋ ਬੇਨੰਤੀ, ਸਾਚ ਨ ਛੋਡੋ ਭਾਈ।
ਸਾਚ ਨਾ ਛੋਡੋ ਭਾਈ।
ਨਾਨਕ ਜਿਨ ਕਰ ਦੇਖਿਆ, ਦੇਵੈ ਮਤ ਸਾਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।